ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਵੀਡੀਓ ਵਿੱਚ ਜਿਹੜਾ ਕਿ ਗੁਰਪ੍ਰੀਤ ਨੇ ਸਮਾਗਮ ਜੋ ਕਿ ਸਾਈਂ ਜੀ ਨੇ ਉਸ ਨੂੰ ਕਿਹਾ ਸੀ ਭੰਡਾਰਾ ਕਰਾਉਣ ਲਈ, ਜਦ ਉਹ ਕਰਾਉਂਦਾ ਹੈ ਤਾਂ ਉੱਥੇ ਹੀ ਉਹ ਸਾਈਂ ਜੀ ਦਾ ਪਰਦਾਫਾਸ਼ ਵੀ ਹੋ ਜਾਂਦਾ ਹੈ। ਤੇ ਉਹ ਪਰਦਾਫਾਸ਼ ਕਿਵੇਂ ਹੁੰਦਾ ਹੈ, ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ। ਸੋ ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਕਿ ਸਾਈਂ ਜੀ ਨੇ ਉਸਨੂੰ ਪਹਿਲਾਂ ਹੀ ਇਹ ਗੱਲ ਕਹੀ ਸੀ ਕਿ ਮੈਂ ਤੈਨੂੰ ਬੁੱਟਰ ਵਾਲਾ ਘਰ ਦਵਾ ਦੇਵਾਂਗਾ ਤੇ ਤੈਨੂੰ ਬਹੁਤ ਵੱਡਾ ਭੰਡਾਰਾ ਕਰਵਾਉਣਾ ਪੈਣਾ, ਇੱਕ ਸਮਾਗਮ ਕਰਾਉਣਾ ਪੈਣਾ। ਤੇ ਗੁਰਪ੍ਰੀਤ ਉਸੇ ਵੇਲੇ ਹਾਂ ਕਰ ਦਿੰਦਾ ਹੈ, ਕਿਉਂਕਿ ਉਹ ਬੁੱਟਰ ਦਾ ਘਰ ਖਰੀਦਣਾ ਚਾਹੁੰਦਾ ਸੀ। ਤੇ ਉਸਨੇ ਸਕੀਮ ਲਾ ਕੇ ਆਪਣੇ ਹੀ ਚੇਲੇ ਦੇ ਕੋਲੋਂ ਘਰ ਖਰੀਦ ਕੇ ਤੇ ਗੁਰਪ੍ਰੀਤ ਨੂੰ ਦਵਾ ਦਿੱਤਾ। ਤੇ ਉੱਥੇ ਹੀ ਗੁਰਪ੍ਰੀਤ ਨੂੰ ਹੋਰ ਵਿਸ਼ਵਾਸ ਹੋ ਗਿਆ ਕਿ ਇਹ ਸਾਰਾ ਕੁਝ ਤਾਂ ਸਾਈਂ ਜੀ ਦੀ ਕਿਰਪਾ ਨਾਲ ਹੋਇਆ ਹੈ। ਤੇ ਉਹ ਸਾਈਂ ਜੀ ਨੂੰ ਇੰਨਾ ਜ਼ਿਆਦਾ ਮੰਨਣ ਲੱਗ ਪੈਂਦਾ ਹੈ ਤੇ ਉਹ ਇਹ ਵੀ ਕਹਿੰਦਾ ਹੈ ਕਿ ਹੁਣ ਜਿਹੜੀ ਘਰ ਵਿੱਚ ਕੰਧ ਹੋਈ ਆ, ਉਸ ਨੂੰ ਹਟਾ ਦੇਣਾ ਹੈ। ਤੇ ਜਦ ਸਾਰੇ ਘਰ ਦੇ ਉਸਦੇ ਖਿਲਾਫ ਖੜੇ ਹੋਏ ਹੁੰਦੇ ਆ ਤੇ ਉਹ ਕੰਧ ਉਸੇ ਵੇਲੇ ਗੁੱਸੇ ਵਿੱਚ ਆ ਕੇ ਹਟਾਉਣ ਲੱਗ ਜਾਂਦਾ ਹੈ ਤੇ ਸਾਰੇ ਦੇਖਦੇ ਹੀ ਰਹਿ ਜਾਂਦੇ ਨੇ। ਸੋ ਜਦੋਂ ਕੰਧ ਹਟਾ ਕੇ ਵਿਹੜੇ ਨੂੰ ਇੱਕ ਕਰ ਦਿੰਦਾ ਹੈ ਤੇ ਉਹ ਇਹ ਵੀ ਕਹਿੰਦਾ ਹੈ ਕਿ ਹੁਣ ਜਗ੍ਹਾ ਖੁੱਲੀ ਹੋ ਗਈ ਆ ਤੇ ਇੱਥੇ ਹੋਵੇਗਾ ਸਾਈਂ ਜੀ ਦਾ ਸਮਾਗਮ। ਸੋ ਉਹ ਸਾਰੀਆਂ ਤਿਆਰੀਆਂ ਹੋਣ ਲੱਗ ਜਾਂਦੀਆਂ ਨੇ ਤੇ ਉਹ ਸਾਈਂ ਜੀ ਨੂੰ ਵੀ ਕਹਿ ਦਿੰਦਾ ਹੈ ਕਿ ਤੁਸੀਂ ਭੰਡਾਰਾ ਕਰਨ ਲਈ ਤਿਆਰ ਹੋ ਜਾਓ ਤੇ ਬਹੁਤ ਜ਼ਿਆਦੀਆਂ ਸੰਗਤਾਂ ਨੂੰ ਵੀ ਬੁਲਾਇਆ ਜਾਵੇ। ਸੋ ਜਦ ਬਹੁਤ ਜ਼ਿਆਦਾ ਲੋਕ ਇਕੱਠੇ ਹੁੰਦੇ ਆ ਤੇ ਸਾਈਂ ਜੀ ਜਦ ਉੱਥੇ ਆਉਂਦਾ ਹੈ, ਉਹ ਲੋਕਾਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਹੈ, ਪਰ ਉੱਥੇ ਹੀ ਸੰਗਤਾਂ ਦੇ ਵਿੱਚ ਆਇਆ ਹੋਇਆ ਇੱਕ ਇਨਸਾਨ ਜੋ ਕਿ ਉਸਨੂੰ ਪਹਿਲਾਂ ਤੋਂ ਹੀ ਜਾਣਦਾ ਸੀ ਤੇ ਉਸਨੇ ਪਹਿਲਾਂ ਠੱਗੀ ਮਾਰੀ ਹੋਈ ਸੀ ਤੇ ਉਸਦਾ ਇਹ ਵੀ ਪਤਾ ਸੀ ਕਿ ਇਸਨੇ ਕਿਸੇ ਦਾ ਕਤਲ ਵੀ ਕੀਤਾ ਹੈ, ਉਹ ਬੰਦਾ ਉਸਨੂੰ ਪਹਿਚਾਣ ਲੈਂਦਾ ਹੈ ਤੇ ਉਹ ਕਾਫੀ ਟਾਈਮ ਸੋਚਦਾ ਹੈ ਕਿ ਇਹ ਕੌਣ ਆ। ਫਿਰ ਉਸਦੇ ਦਿਮਾਗ ਵਿੱਚ ਆਉਂਦਾ ਹੈ ਕਿ ਇਹ ਤਾਂ ਪਰਸ਼ੋਤਮ ਹੈ, ਇਸਦਾ ਨਾਂ ਤੇ ਪਰਸ਼ੋਤਮ ਆ, ਇਹ ਤਾਂ ਬਿਹਾਰ ਵਿੱਚੋਂ ਆਇਆ ਹੈ। ਸਾਰੀ ਗੱਲ ਉਸਦੇ ਦਿਮਾਗ ਵਿੱਚ ਘੁੰਮਦੀ ਆ। ਉਹ ਸੋਚਦਾ ਹੈ ਕਿ ਹੁਣ ਇਸ ਬੰਦੇ ਨੇ ਇਹਨਾਂ ਨੂੰ ਕਿੰਨਾ ਬੇਵਕੂਫ ਬਣਾਇਆ ਹੋਇਆ ਹੈ ਕਿ ਸਾਰੇ ਘਰ ਵਿੱਚ ਸਮਾਗਮ ਚੱਲ ਰਿਹਾ ਇਸਦੇ ਨਾਂ ਦਾ ਤੇ ਇਹ ਇੱਕ ਨੰਬਰ ਦਾ ਨਕਲੀ ਤੇ ਝੂਠਾ। ਸੋ ਉਹ ਬੰਦੇ ਨੇ ਜਦ ਸਾਰਿਆਂ ਵਿੱਚ ਰੌਲਾ ਪਾ ਦਿੱਤਾ ਕਿ ਇਹ ਕੋਈ ਅਸਲੀ ਨਹੀਂ ਹੈਗਾ, ਇਹ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਹੈ ਤੇ ਇਸਨੇ ਸਾਰਿਆਂ ਨੂੰ ਬੜੀ ਠੱਗੀ ਮਾਰੀ ਹੋਈ ਆ, ਮੇਰੇ ਕੋਲ ਕਾਫੀ ਸਬੂਤ ਵੀ ਹੈਗੇ ਆ, ਮੈਂ ਤੁਹਾਨੂੰ ਦੱਸ ਦੇਵਾਂਗਾ। ਪਰ ਉਸ ਟਾਈਮ ਉਸਦੇ ਕੋਲ ਕੋਈ ਸਬੂਤ ਨਹੀਂ ਹੁੰਦਾ ਤੇ ਉਹ ਜਦ ਰੌਲਾ ਪਾ ਦਿੰਦਾ ਹੈ ਤੇ ਉਹ ਗੁਰਪ੍ਰੀਤ ਉਸਦੇ ਵਿਸ਼ਵਾਸ ਨਹੀਂ ਕਰਦਾ ਤੇ ਗੁਰਪ੍ਰੀਤ ਅੱਗੋਂ ਉਸਨੂੰ ਬੋਲਣ ਲੱਗ ਜਾਂਦਾ ਹੈ ਕਿ ਸਾਡੇ ਘਰ ਆਏ ਦੀ ਤੂੰ ਬੇਅਦਬੀ ਕਰ ਰਿਹਾ ਹੈ। ਪਰ ਉਹ ਬੰਦੇ ਤੇ ਵਿਸ਼ਵਾਸ ਕਰਨ ਦੀ ਬਜਾਏ ਗੁਰਪ੍ਰੀਤ ਸਾਈਂ ਜੀ ਤੇ ਹੋਰ ਵਿਸ਼ਵਾਸ ਕਰਦਾ ਹੈ।
ਤੇ ਉਹ ਬੰਦਾ ਅੱਗੋਂ ਇਹ ਕਹਿੰਦਾ ਹੈ ਕਿ ਮੈਂ ਤੁਹਾਨੂੰ ਸਬੂਤ ਦਿਖਾ ਸਕਦਾ ਹੈ, ਮੈਨੂੰ ਟਾਈਮ ਚਾਹੀਦਾ ਹੈ। ਤੇ ਉਹ ਪਰਸ਼ੋਤਮ ਦੇ ਰੰਗ ਉੱਡ ਜਾਂਦੇ ਨੇ। ਉਹ ਸੋਚਦਾ ਹੈ ਕਿ ਮੇਰਾ ਲੱਗਦਾ ਭੇਦ ਖੁੱਲਣ ਹੀ ਵਾਲਾ ਹੈ। ਉਹ ਉੱਥੋਂ ਛੇਤੀ ਛੇਤੀ ਕੰਮ ਨਿਬੇੜ ਕੇ ਜਾਣਾ ਚਾਹੁੰਦਾ ਹੈ, ਪਰ ਰੋਜੀ ਨੂੰ ਪਤਾ ਲੱਗ ਜਾਂਦਾ ਹੈ ਕਿ ਹੁਣ ਇਸਦਾ ਭੇਦ ਖੁੱਲਣ ਵਾਲਾ ਹੈ ਤੇ ਇਸ ਨੂੰ ਜਾਣ ਨਹੀਂ ਦੇਣਾ। ਸੋ ਰੋਜੀ ਕਹਿੰਦੀ ਆ ਕਿ ਜਿੰਨਾ ਚਿਰ ਤੂੰ ਸਾਡੇ ਘਰ ਪੂਰਾ ਭੰਡਾਰਾ ਨਾ ਕੀਤਾ, ਅਸੀਂ ਤੈਨੂੰ ਜਾਣ ਨਹੀਂ ਦੇਣਾ। ਤੇ ਉਹ ਸਾਰੇ ਪਾਸੇ ਫਸ ਚੁੱਕਾ ਹੈ। ਹੁਣ ਦੇਖਦੇ ਹਾਂ ਉਹ ਨਕਲੀ ਸਾਈਂ ਹੁਣ ਗੁਰਪ੍ਰੀਤ ਦੇ ਹੱਥੋਂ ਬਚੇਗਾ ਜਾਂ ਨਹੀਂ, ਤੇ ਉਸਦਾ ਪਰਦਾ ਫਾਸ਼ ਹੋ ਹੀ ਗਿਆ ਹੈ। ਤੇ ਦੇਖਾਂਗੇ ਕਿ ਹੁਣ ਅੱਗੇ ਕੀ ਹੋਵੇਗਾ। ਸੋ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।